ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ ਥਾਣਾ ਸਿਟੀ ਕੋਟਕਪੂਰਾ ਦੀ ਕੰਧ ਹੈ ਜਿਹੜੀ, ਜੈਤੋ ਰੋਡ ਹੈ ਜਿਹੜਾ, ਉਸੇ ਬਹੁਤ ਭਿਆਨਕ ਅੱਗ ਲੱਗੀ। ਤਾਂ ਗੱਡੀਆਂ ਕੋਲੇ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਉਹ ਗੱਡੀ ਨੂੰ ਅੱਗ ਲੱਗੀ। ਉਹ ਫਾਇਰ ਬ੍ਰਿਗੇਡ ਨੂੰ ਫੋਨ, ਉਹ ਫਾਇਰ ਬ੍ਰਿਗੇਡ ਨੂੰ ਫੋਨ ਲਾ, ਫਾਇਰ ਬ੍ਰਿਗੇਡ ਨੂੰ। ਸੋਨੂ, ਉਹ ਫਟੋਗੀ ਗੱਡੀ, ਫੜ ਸਕਦੇ ਤੁਸੀਂ ਦੇ ਸਾਹਮਣੇ। ਉਹ ਸੋਨੂ ਤਾਂ ਖੱਬੂ ਪਿੱਛੇ ਹਟ ਜਾ, ਉਹ ਖੱਬੂ ਪਿੱਛੇ ਹਟ ਜਾ। ਆ ਫੜੀ, ਆ ਫੜੀ, ਆ ਫੜੀ।
ਗੱਡੀ ਨੂੰ ਅੱਗ ਪੈ ਚੁੱਕੀ ਆ।
ਤੁਸੀਂ ਦੇਖ ਸਕਦੇ ਹੋ ਗੱਡੀ ਨੂੰ ਅੱਗ ਪੈ ਗਈ ਆ। ਉਹ ਖੱਬੂ ਪਾਸੇ ਕਰ। ਉਹ ਫਾਇਰ ਬ੍ਰਿਗੇਡ ਨੂੰ ਫੋਨ ਲਾ ਦੇ ਯਾਰ, ਫਾਇਰ ਬ੍ਰਿਗੇਡ ਨੂੰ। ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਨੰਬਰ ਹੈ ਨਹੀਂ ਯਾਰ, ਮੇਰੇ ਫੋਨ 'ਤੇ ਹੈਗਾ ਯਾਰ ਨੰਬਰ। ਤੁਸੀਂ ਦੇਖ ਸਕਦੇ ਹੋ ਆ ਜਿਹੜੀ ਆ ਗੱਡੀ ਆ, ਉਹਨੂੰ ਪੂਰੀ ਤਰ੍ਹਾਂ ਅੱਗ, ਤੇ ਅੱਗੇ ਗੱਡੀਆਂ ਹੋਰ ਵੀ ਖੜੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀਰੇ, ਪਟਾਕਾ। ਖੱਬੂ ਪਿੱਛੇ ਹਟ ਜਾ ਯਾਰ, ਯਾਰ ਲਾ ਯਾਰ ਫੋਨ। ਉਹ ਵੀਰੇ, ਫਾਇਰ ਬ੍ਰਿਗੇਡ ਨੂੰ ਫੋਨ, ਸੋਨੂੰ, ਉਹ ਫੋਨ ਲਾ ਯਾਰ।
ਤੇ ਗੱਡੀ ਨੂੰ ਅੱਗ ਲੱਗ ਚੁੱਕੀ ਆ, ਦੇਖੋ।
ਅੱਗ ਲੱਗ ਗਈ ਫਾਇਰ।
ਆ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ।
ਤੁਸੀਂ ਦੇਖ ਸਕਦੇ ਹੋ ਕਿ ਗੱਡੀ ਨੂੰ ਅੱਗ ਲੱਗ ਚੁੱਕੀ ਹੈ। ਤਾਂ ਗੱਡੀ ਦਾ ਨੰਬਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਗੱਡੀ ਦਾ ਨੰਬਰ ਹੈਗਾ PB 30Y 6119 number ਆ। ਤਾਂ ਅੱਗੇ ਜਿਹੜਾ ਗੱਡੀਆਂ ਹੈਗੀਆਂ, ਬਹੁਤ ਸਾਰੇ ਗੱਡੀ ਨੂੰ ਅੱਗ ਲੱਗੀ। ਜਿਹੜੇ ਮੇਰੇ ਵੀਰ ਵੀਡੀਓ ਦੇਖ ਰਹੇ, ਜਲਦੀ ਜਲਦੀ ਪਹੁੰਚੋ, ਆਪਣੀਆਂ ਗੱਡੀਆਂ ਨੂੰ ਸੇਫਟੀ ਕਰੋ। ਤੁਸੀਂ ਦੇਖ ਸਕਦੇ ਹੋ ਇਹ ਗੱਡੀ ਦਾ ਨੰਬਰ ਆ 6119, ਇੱਧਰ J 417। ਤਾਂ ਗੱਡੀਆਂ ਨੂੰ ਅੱਗ ਲੱਗਣੀ ਸ਼ੁਰੂ ਹੋਈ ਹੈ। ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿੱਤਾ। ਕਰਦੇ ਨਹੀਂ ਬਾਈ ਯਾਰ ਵੀਰੇ।
ਗੱਡੀ ਨੂੰ ਅੱਗ ਲੱਗ ਚੁੱਕੀ ਹੈ, ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ।
ਦੇਖੋ ਆ ਅੱਗ ਦੀਆਂ ਲਪਟਾਂ ਕਿਸ ਤਰ੍ਹਾਂ ਗੱਡੀ ਨੂੰ ਅੱਗ ਵਿੱਚ, ਅੱਗ ਪਤਾ ਨਹੀਂ ਕਿੰਨੇ ਲਗਾਈ ਆ, ਪਤਾ ਨਹੀਂ ਕਿੱਥੇ ਕਿਵੇਂ ਲੱਗੀ, ਇਹ ਜਾਣਕਾਰੀ ਨਹੀਂ ਪ੍ਰਾਪਤ ਹੋ ਸਕੀ। ਤੁਸੀਂ ਦੇਖ ਸਕਦੇ ਹੋ। ਵੀਰੇ ਪਾਸੇ ਹਟ ਜਾ ਵੀਰੇ, ਇੱਥੇ ਗੱਡੀ ਫਟਣ ਦਾ ਡਰ ਲੱਗ ਰਿਹਾ। ਖੱਬੂ ਪਾਣੀ ਪਾ, ਖੱਬੂ ਪਾਣੀ ਪਾ, ਪਾਣੀ ਪਾ, ਪਾਣੀ ਪਾ, ਪਾਣੀ ਪਾ, ਪਾਣੀ। ਪਿੱਛੇ, ਪਿੱਛੇ, ਪਿੱਛੇ ਖੱਬੂ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਖੱਬੂ, ਪਾਣੀ ਨੇ ਅਸਰ ਨਹੀਂ ਕਰਨਾ। ਵੈਰੀ ਗੁੱਡ, ਵੈਰੀ ਗੁੱਡ, ਪਾ, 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 ਪਾਣੀ ਪਾ। ਸਾਡਾ ਇੱਕ ਪੱਤਰਕਾਰ ਸਤਨਾਮ ਖੱਬੂ ਸਮਾਜ ਸੇਵਾ ਕਰਦਾ ਹੋਇਆ।
ਜਲਦੀ ਕਰੋ, ਜਲਦੀ। ਇਹ ਸਾਡਾ ਖੱਬੂ ਜੀ।
ਖੱਬੂ ਪੱਤਰਕਾਰ ਸਾਡੇ ਸ਼ਹਿਰ ਦੇ ਸਮਾਜ ਸੇਵਾ, ਪਰ ਖੱਬੂ ਬਚ ਗਿਆ। ਧਿਆਨ ਦੇ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਤੁਸੀਂ ਦੇਖ ਸਕਦੇ ਹੋ ਅੱਗੇ ਜਿਹੜੀਆਂ ਗੱਡੀਆਂ ਆ, ਤੁਸੀਂ ਦੇਖੋ ਜੈਤੋ ਰੋਡ ਆ ਜਿਹੜਾ, ਬੱਤੀਆਂ ਵਾਲੇ ਚੌਂਕ ਦੇ ਨੇੜੇ ਜਿਹੜੀ ਪਾਰਕਿੰਗ ਬਣੀ ਆ, ਉੱਥੇ ਗੱਡੀਆਂ ਨੂੰ ਅੱਗ ਲੱਗ ਚੁੱਕੀ ਆ। ਤਾਂ ਦੇਖੋ ਜਿਹੜੇ ਬਾਈ ਆ ਗਏ ਆ, ਬਾਈ ਲੈ ਜਾਓ। ਬਹੁਤ ਸਾਰੇ ਲੋਕ ਆ ਜਿਹੜੇ ਆਮ ਗੱਡੀਆਂ, ਦੂਜੀਆਂ ਗੱਡੀਆਂ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਗੱਡੀਆਂ ਖੜੀਆਂ। ਚਲੋ, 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 ਜਲਦੀ, ਜਲਦੀ। ਅੱਗ ਲੱਗ ਚੁੱਕੀ ਹੈ ਬੱਤੀਆਂ ਵਾਲੇ ਚੌਂਕ ਦਾ, ਬੱਤੀਆਂ ਵਾਲੇ ਚੌਂਕ ਜੈਤੋ ਰੋਡ, ਜਿੱਥੇ ਕਾਰ ਪਾਰਕਿੰਗ ਆ ਥਾਣੇ ਦੇ ਨਾਲ। ਤਾਂ ਦੇਖ ਲਓ, ਪਰਲੀ ਗੱਡੀ ਚਿੱਟੀ ਜਿਹੜੀ ਵਾਈਟ, ਉਹ ਗੱਡੀ ਪੂਰੀ, ਉਹ ਗੱਡੀ ਜਲਦੀ ਹੋਈ। ਸਤਨਾਮ ਖੱਬੂ ਸਮਾਜ ਸੇਵੀ ਆਪਣਾ ਕੰਮ ਕਰਦੇ ਹੋਏ, ਪੱਤਰਕਾਰ ਵੀ ਨੇ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ।
ਖੱਬੂ, ਕਰ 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 ਕਰ, ਜਲਦੀ ਜਲਦੀ, ਪਾਣੀ ਮਾਰ, ਪਾਣੀ ਮਾਰ, ਦੂਜੀਆਂ ਗੱਡੀਆਂ ਬਚ ਜਾਣਗੀਆਂ। ਪਾਣੀ ਬਾਬ, ਧਿਆਨ ਨਾਲ ਵੀਰੇ, ਧਿਆਨ ਨਾਲ ਵੀਰੇ, ਗੱਡੀ ਫੜ ਫੁੱਟ ਨਾ ਫੜਦੀ ਤਾਂ ਨਹੀਂ ਵੀਰੇ ਗੱਡੀ ਹੈ। ਕਰ ਲੋ, ਕਰ ਲੋ ਵੀਰੇ, ਸੀਸਾ ਬੰਦ, ਕੋਈ ਗੱਲ ਨਹੀਂ, ਗੱਡੀ ਬਾਜੂਗੀ ਯਾਰ, ਪਰ ਧਿਆਨ ਦੇ ਨਾਲ ਵੀਰੇ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਗੱਡੀ ਫਟ ਫੁੱਟ ਨਾ ਜਾਵੇ ਯਾਰ, ਕੋਈ ਹੁੰਦਾ ਸਿਸਟਮ ਕੋਈ ਯਾਰ। ਤਾਂ ਧਿਆਨ ਨਾਲ ਤੁਸੀਂ ਦੇਖ ਸਕਦੇ ਹੋ, ਅੱਗ ਪਤਾ ਨਹੀਂ ਕਿੰਨੇ ਲਗਾਈ, ਕਿੰਨੇ ਨਹੀਂ ਲਗਾਈ। ਗੱਡੀਆਂ ਦਾ ਬਹੁਤ ਬਾਈ ਸ਼ੀਸ਼ਾ ਤੋੜ ਕੇ ਗੱਡੀ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਉਹ ਧਿਆਨ ਨਾਲ, ਧਿਆਨ ਨਾਲ ਵੀਰੇ, ਧਿਆਨ ਨਾਲ, ਧਿਆਨ ਨਾਲ। ਗੱਡੀ ਦੇ ਸ਼ੀਸ਼ੇ ਨੂੰ ਤੋੜ ਦਿੱਤਾ ਗਿਆ ਤਾਂ ਕਿ ਗੱਡੀ ਨੂੰ ਬਚਾਇਆ ਜਾ ਸਕੇ। ਅੱਗ ਜਿਹੜੀ ਅੱਗ ਹੈ, ਉਹ ਦੇਖੋ, ਤੁਸੀਂ ਦੇਖ ਸਕਦੇ ਹੋ। ਤਾਂ ਜਿਸ ਕਿਸੇ ਦੀਆਂ ਗੱਡੀਆਂ ਵੀਰੇ ਇੱਥੇ ਲੱਗੀਆਂ, ਜਲਦੀ ਜਲਦੀ ਆਓ, ਗੱਡੀਆਂ ਆਪਣੀਆਂ ਪਾਸੇ ਕਰੋ। ਕਾਰ ਪਾਰਕਿੰਗ ਜਿਹੜੀ ਬਣੀ ਹੈ ਥਾਣੇ ਦੇ ਨਾਲ, ਜੈਤੋ ਰੋਡ ਨੇੜੇ ਬੱਤੀਆਂ ਵਾਲੇ ਚੌਂਕ ਦਾ ਵੀਰੇ, ਜਲਦੀ ਜਲਦੀ ਆਓ ਜੋ ਵੀਡੀਓ ਦੇਖ ਰਹੇ ਆ। ਅੱਗ ਕਿਵੇਂ ਲੱਗੀ ਇਸ ਦਾ ਕੋਈ ਪਤਾ ਨਹੀਂ ਹਜੇ ਲੱਗ ਸਕਿਆ। ਸਤਨਾਮ ਖੱਬੂ ਪੱਤਰਕਾਰ ਸਮਾਜ ਸੇਵਾ ਕਰਦੇ ਹੋਏ, ਅੱਗ ਜਿਹੜੀ ਹਜੇ ਵੀ ਬਰਕਰਾਰ ਆ, ਪਰ ਦੂਜੀਆਂ ਗੱਡੀਆਂ ਨੂੰ ਜਿਹੜਾ ਉਹ ਪਾਸੇ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਅੱਗ ਉਹਨਾਂ ਗੱਡੀਆਂ ਨੂੰ ਨਾ ਲੱਗੇ। ਇੱਕ ਗੱਡੀ ਬੁਰੀ ਤਰ੍ਹਾਂ ਜਿਹੜੀ ਸੜ ਕੇ ਸੁਆਹ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ, ਸਵਿਫਟ ਗੱਡੀ ਹੈ।
ਇਹ ਗੱਡੀਆਂ ਆ ਗਈਆਂ ਪਾਸੇ ਕਰਾਈਆਂ।
ਤਾਂ ਦੇਖ ਲਓ ਕਿੰਨਾ ਜਿਹੜਾ ਰਸ਼ ਹੋ ਗਿਆ ਸ਼ਹਿਰ ਵਾਸੀਆਂ ਦੇ ਵਿੱਚ, ਜਿਹੜਾ ਦਹਿਸ਼ਤ ਦਾ ਮਾਹੌਲ ਜਿਹਾ ਹੋ ਗਿਆ, ਕਿਉਂਕਿ ਗੱਡੀਆਂ ਬਹੁਤ ਜ਼ਿਆਦਾ ਸੀਗਾ ਤੇ ਇੱਕ ਗੱਡੀ ਨੂੰ ਅੱਗ ਲੱਗੀ ਹੈ। ਅੱਗ ਕਿਵੇਂ ਲੱਗੀ ਇਸ ਦਾ ਕੋਈ ਅੰਦਾਜ਼ਾ ਹਜੇ ਸਾਨੂੰ ਕੋਈ ਪੁਖਤਾ ਜਾਣਕਾਰੀ ਨਹੀਂ ਮਿਲੀ ਕਿ ਅੱਗ ਕਿਵੇਂ ਲੱਗੀ ਹੈ।
ਪਾਣੀ ਹੋਰ ਪਾਇਆ ਜਾਵੇ।
ਸਾਡੇ ਨਾਲ ਜੁੜੇ ਨੇ ਰਜਿੰਦਰ ਸ਼ਰਮਾ ਜੀ, ਉਹ ਟ੍ਰੈਫਿਕ ਨੂੰ ਜਿਹੜਾ ਹੈਗਾ ਉਹ ਕਹਿੰਦੇ ਕਿ ਗੱਡੀਆਂ ਪਾਸੇ ਕਰਾਓ। ਤਾਂ ਸਤਨਾਮ ਖੱਬੂ ਜਿਹੜਾ ਹੈਗਾ ਸਮਾਜ ਸੇਵਾ ਕਰ ਰਹੇ ਨੇ ਬਹੁਤ ਵੱਡੀ। ਦੂਜੀਆਂ ਗੱਡੀਆਂ ਲੱਗਦਾ ਬਚ ਜਾਣਗੀਆਂ, ਕਿਉਂਕਿ ਇੱਕ ਗੱਡੀ ਨੂੰ ਫੁੱਲ ਲੱਗਾ ਹੈ, ਸਵਿਫਟ ਗੱਡੀ ਹੈ। ਵੀਰੇ ਸਾਈਡ ਤੇ ਰਹੋ, ਕਈ ਵਾਰੀ ਗੱਡੀ ਫੜ ਫੁੱਟ ਵੀ ਸਕਦੀ ਵੀਰੇ, ਅੱਜ ਕੱਲ ਬਹੁਤ ਹੈਗਾ। ਉਹ ਕਾਲੀ ਗੱਡੀ ਤੁਸੀਂ ਦੇਖ ਸਕਦੇ ਹੋ, ਸ਼ੀਸ਼ਾ ਭੰਨ ਕੇ ਉਸ ਨੂੰ ਪਾਸੇ ਕੀਤਾ ਗਿਆ, ਆਹ ਦੇਖ ਲਓ। ਤਾਂ ਜੱਦੋ ਜਹਿਦ, ਪੂਰੀ ਪੂਰੀ ਜੱਦੋ ਜਹਿਦ ਸਤਨਾਮ ਖੱਬੂ ਵੱਲੋਂ, ਹੋਰ ਜਿਹੜੇ ਸਮਾਜ ਸੇਵੀ ਪੂਰੀ ਜੱਦੋ ਜਹਿਦ ਕਾਰ ਨੂੰ ਜਿਹੜੀ ਅੱਗ ਲੱਗੀ ਸੀ ਉਹਨੂੰ ਬੁਝਾਉਣ ਦੇ ਲਈ। ਤਾਂ ਦੇਖ ਲਓ ਇੰਜਨ ਦੇ ਵਿੱਚ ਜਿਹੜੀ ਲਪਟਾਂ ਮਾਰ ਰਹੀ ਅੱਗ, ਦੇਖੋ, ਆਹ ਦੇਖੋ।
ਗੱਡੀ ਹਜੇ ਵੀ ਅੱਗ ਲੱਗੀ ਹੋਈ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਅੱਗ ਕਿਵੇਂ ਲੱਗੀ। ਮੈਂ ਵਾਰ-ਵਾਰ ਕਹਿ ਰਿਹਾ, ਸਾਨੂੰ ਨਹੀਂ ਇਸ ਗੱਲ ਦਾ ਪਤਾ ਕਿ ਅੱਗ ਕਿਸ ਕਿਸ ਤਰ੍ਹਾਂ ਲੱਗੀ, ਪਰ ਜੱਦੋ ਜਹਿਦ ਬਹੁਤ ਬੁਝਾਉਣ ਦੀ। ਮਿੱਟੀ ਪਾ ਦੋ ਵੀਰੇ, ਹਾਂ ਸਹੀ ਗੱਲ। ਲਓ ਜੀ, ਫਾਇਰ ਬ੍ਰਿਗੇਡ ਆ ਚੁੱਕੀ ਹੈ, ਫਾਇਰ ਬ੍ਰਿਗੇਡ ਆ ਚੁੱਕੀ। ਵੀਰੇ ਪਾਸੇ ਹਟ ਜਾਓ ਵੀਰੇ, ਵੀਰੇ ਪਾਸੇ ਹਟ ਜਾਓ, ਮੈਂ ਵਾਰ-ਵਾਰ ਦਿਖਾ ਰਿਹਾ। ਦੇਖੋ ਖੱਬੂ ਵੀਰੇ, ਧਿਆਨ ਦੇ ਨਾਲ, ਧਿਆਨ ਨਾਲ, ਧਿਆਨ ਨਾਲ ਵੀਰੇ ਖੱਬੂ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਉਹ ਫਾਇਰ ਬ੍ਰਿਗੇਡ ਆ ਗਈ ਲੱਗਦਾ ਮੈਨੂੰ।
ਉਹ ਫਾਇਰ ਬ੍ਰਿਗੇਡ ਲਾ ਮੈਨੂੰ ਆ ਗਈ, ਆ ਗਈ, ਫਾਇਰ ਬ੍ਰਿਗੇਡ ਆ ਚੁੱਕੀ ਹੈ। ਤਾਂ ਜਿਸ ਕਿਸੇ ਦੀ ਵੀ ਕਾਰ ਮੇਰੇ ਵੀਰ ਦੀ ਇਸ ਪਾਰਕਿੰਗ ਦੇ ਵਿੱਚ ਖੜੀ ਆ, ਉਹ ਆਣ ਕੇ ਆਦੇ ਗੱਡੀ ਪਾਸੇ ਕਰ ਲੈ ਫਿਰ। ਅੱਗ ਬਹੁਤ ਜ਼ਿਆਦਾ, ਹਾਲਾਂਕਿ ਕੰਟਰੋਲ ਕਰ ਲਿਆ ਗਿਆ। ਇੱਕ ਜਿਹੜੀ ਸਵਿਫਟ ਗੱਡੀ ਆ, ਉਹ ਪੂਰੀ ਤਰ੍ਹਾਂ ਸੜ ਗਈ ਅਗਲੇ ਪਾਸੇ ਤੋਂ। ਧਿਆਨ ਨਾਲ ਵੀਰੇ, ਧਿਆਨ ਦੇ ਨਾਲ, ਧਿਆਨ ਨਾਲ। ਇਹ ਸਵਿਫਟ ਗੱਡੀ ਜਿਹਦਾ ਨੰਬਰ ਹੈ 6119 PB 30Y 6119 number ਹੈ। ਤਾਂ ਧਿਆਨ ਦੇ ਨਾਲ ਆਹ ਨੰਬਰ ਮੈਂ ਤੁਹਾਨੂੰ ਦਿਖਾ ਰਿਹਾ, PB 30Y 6119। ਇਹ ਗੱਡੀ ਜਿਹੜੀ ਅੱਗੇ ਉਹ ਪੂਰੀ ਤਰ੍ਹਾਂ ਜਿਹੜੀ ਸੜ ਕੇ ਸੁਆਹ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਲੋ ਜੀ, ਫਾਇਰ ਬ੍ਰਿਗੇਡ ਆ ਚੁੱਕੀ ਹੈ। ਤਾਂ ਖੱਬੋ ਰਹਿੰਦੇ ਰਹਿੰਦੇ, ਖੱਬੋ ਰਹਿੰਦੇ, ਉਹ ਅਗਲੇ ਪਾਸੇ ਅੱਗ ਬਹੁਤ ਆ ਰਹੀ ਹੈ ਅਗਲੇ ਪਾਸੇ। ਫਾਇਰ ਬ੍ਰਿਗੇਡ ਆ ਗਈ, ਤਾਂ ਜਲਦੀ ਜਿਹੜੀ ਆ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਬਹੁਤ ਜੱਦੋ-ਜਹਿਦ ਦੇ ਨਾਲ ਥੋੜੇ ਅੱਗ ਤੇ ਕਾਬੂ ਪਾਇਆ ਗਿਆ ਤਾਂ ਕਿ ਦੂਜੀਆਂ ਗੱਡੀਆਂ ਬਚ ਜਾਣ। ਇੱਕ ਉਹ ਬਲੈਕ ਗੱਡੀ ਤੁਸੀਂ ਦੇਖ ਸਕਦੇ ਹੋ ਜਿਹੜੀ ਆਲਟੋ ਹਾਊਸ ਦੇ ਸ਼ੀਸ਼ੇ ਭੰਨ ਕੇ ਉਸ ਨੂੰ ਬਚਾਇਆ ਗਿਆ। ਤਾਂ ਫਾਇਰ ਬ੍ਰਿਗੇਡ ਵੱਲੋਂ ਆਪਦਾ ਪੂਰਾ ਐਕਸ਼ਨ ਲਿਆ ਜਾ ਰਿਹਾ। ਵੀਰੇ ਵੀਰੇ, ਧਿਆਨ ਨਾਲ, ਨੇ ਸ਼ੀਸ਼ਾ ਕੋਈ ਵੀਰੇ, ਤੁਹਾਡੀ ਗੱਡੀ ਹੈ ਉਹ ਅੱਗੇ ਵੀਰੇ, ਅਗਲੇ ਪਾਸੇ ਪੂਰੀ ਅੱਗ ਲੱਗੀ ਆ। ਅੱਗੋਂ ਅੱਗ ਫੇਰ ਤੇਜ਼ ਹੋ ਗਈ ਗੱਡੀ ਨੂੰ। ਤਸਵੀਰਾਂ ਤੁਸੀਂ ਸਿੱਧੀਆਂ ਦੇਖ ਸਕਦੇ ਹੋ ਬੱਤੀਆਂ ਵਾਲੇ ਚੌਂਕ ਦੇ ਜਿਹੜੀ ਕਾਰ ਪਾਰਕਿੰਗ ਹੈ ਥਾਣੇ ਦੇ ਨਾਲ ਜੈਤੋ ਰੋਡ, ਉੱਥੇ ਜਿਹੜੀ ਕਾਰ ਪਾਰਕਿੰਗ ਹੈ, ਉੱਥੇ ਇੱਕ ਅੱਗ ਲੱਗੀ ਸੀ, ਤਾਂ ਜਿਸ ਦੇ ਨਾਲ ਇੱਕ ਗੱਡੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਅਗਲੇ ਪਾਸੇ ਤੋਂ। ਸਵਿਫਟ ਗੱਡੀ ਹੈ। ਤਾਂ ਫਾਇਰ ਬ੍ਰਿਗੇਡ ਵੱਲੋਂ ਪੂਰੀ ਜੱਦੋ-ਜਹਿਦ ਜਿਹੜੀ ਇਹ ਕੀਤੀ ਜਾ ਰਹੀ ਹੈ ਅੱਗ ਬੁਝਾਉਣ ਦੀ। ਤੁਸੀਂ ਦੇਖ ਸਕਦੇ ਹੋ ਫਾਇਰ ਜਿਹੜੇ ਕਰਮੀ ਹੈ ਪੂਰੀ ਹਿੰਮਤ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਜੱਦੋ-ਜਹਿਦ, ਪੂਰੀ ਜੱਦੋ-ਜਹਿਦ ਤਾਂ ਕਿ ਜਿਹੜਾ ਅੱਗ ਤੇ ਕਾਬੂ ਪਾਇਆ ਜਾ ਸਕੇ। ਅੱਗ ਕਿਵੇਂ ਲੱਗੀ ਇਹ ਹਜੇ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ, ਜਾਂ ਕੂੜੇ ਨੂੰ ਅੱਗ ਲਗਾਈ ਗਈ ਜਾਂ ਲੱਗੀ, ਇਸ ਦਾ ਕੋਈ ਹਜੇ ਅੰਦਾਜ਼ਾ ਨਹੀਂ ਹੈ, ਕੋਈ ਪ੍ਰਾਪਤ ਜਾਣਕਾਰੀ ਨਹੀਂ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਫਾਇਰ ਕਰਮੀ ਆ ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਕਰਦੇ ਹੋਏ। ਇੱਕ ਗੱਡੀ ਜਿਹੜੀ ਹੈ ਨੁਕਸਾਨੀ ਗਈ, ਜਿਸ ਦਾ ਨੰਬਰ ਆ PB 306119, ਅਗਲੇ ਪਾਸੇ ਪੂਰੀ ਡੈਮੇਜ ਹੋ ਗਈ, ਸੜ ਕੇ ਸੁਆਹ ਹੋ ਗਈ ਹੈ। ਬਾਕੀ ਦੂਜਾ ਵੱਡੀਆਂ ਗੱਡੀਆਂ ਜਿਹੜੀਆਂ ਦੇਖੋ ਤੁਸੀਂ, ਉਹ ਆ ਗਈਆਂ ਵੱਡੀਆਂ। ਇੱਕ ਹੋਰ ਗੱਡੀ ਆ ਚੁੱਕੀ ਹੈ। ਗੱਡੀਆਂ ਕਾਫੀ ਸੀਗਾ, ਪਰ ਬੜੀ ਮੁਸ਼ੱਕਤ ਦੇ ਨਾਲ ਦੂਜੀਆਂ ਗੱਡੀਆਂ ਨੂੰ ਬਚਾਇਆ ਗਿਆ। ਉਧਰ ਬਾਈ ਸ਼ੀਸ਼ਾ ਪਾਪਾ, ਹੈਲੋ, ਨਾ ਨਾ। ਇੱਥੇ ਟ੍ਰੈਫਿਕ ਜਿਹੜੇ ਅਧਿਕਾਰੀ ਉਹ ਵੀ ਪਹੁੰਚੇ ਨੇ। ਉਹਨਾਂ ਨੇ ਤੁਰੰਤ ਜਿਹੜਾ ਫਾਇਰ ਬ੍ਰਿਗੇਡ ਨੂੰ, ਤਾਂ ਵੱਡੀ ਗੱਡੀ ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੀ ਆ ਚੁੱਕੀ ਹੈ। ਤਾਂ ਕਿ ਆਹ ਦੇਖੋ, ਆਹ ਵੱਡੀ ਬੁਛਾਰ ਜਿਹੜੀ ਲਾਈ ਜਾਊਗੀ। ਬਹੁਤ ਵਧੀਆ ਐਕਸ਼ਨ ਫਾਇਰ ਬ੍ਰਿਗੇਡ ਦਾ, ਤਾਂ ਕਿ ਕੋਈ ਹੋਰ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਦੇਖੋ, ਪੂਰੀ ਮਿਹਨਤ ਦੇ ਨਾਲ ਜਿਹੜਾ ਗੱਡੀ ਨੂੰ ਅੱਗ ਲੱਗੀ ਸੀ ਤੇ ਕਾਬੂ ਪਾ ਲਿਆ ਗਿਆ। ਦੂਜੀਆਂ ਗੱਡੀਆਂ ਦੀ ਬੱਚਤ ਰਹੀ ਆ ਪੂਰੀ ਤਰ੍ਹਾਂ। ਤਾਂ ਉਹਨਾਂ ਗੱਡੀਆਂ ਨੂੰ ਵੀ ਜਿਹੜੇ ਸ਼ਹਿਰ ਦੇ ਲੋਕਲ ਬੰਦੇ, ਉਹਨਾਂ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਉਹਨਾਂ ਨੂੰ ਬਚਾਇਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਫਾਇਰ ਕਰਮੀ ਆਪਣੀ ਡਿਊਟੀ ਜਿਹੜੀ ਪੂਰੀ ਤਨਦੇਹੀ ਦੇ ਨਾਲ ਕਰਦੇ ਹੋਏ। ਆਹ ਦੇਖੋ, ਇੱਕ ਇਹ ਵੀ ਹੈ, ਇਹ ਵੀ ਗੱਡੀ ਡੈਮੇਜ ਹੋ ਚਲੀ, ਪਰ ਇਸ ਨੂੰ ਬਚਾ ਲਿਆ ਗਿਆ। ਇਸ ਦੇ ਸ਼ੀਸ਼ੇ ਭੰਨ ਕੇ ਤੁਸੀਂ ਦੇਖ ਸਕਦੇ ਹੋ। ਤਾਂ ਆਪਾਂ ਤੁਹਾਨੂੰ ਆਹ ਤਸਵੀਰਾਂ ਦਿਖਾਉਣੇ ਆ। ਦੇਖੋ, ਥੱਲੇ ਅੱਗ ਪੈ ਗਈ ਹੈ। ਮੈਨੂੰ ਲੱਗਦਾ ਕਿ ਕਹਿ ਰਹੇ ਕਿ ਲੋਕ ਥੱਲੇ ਅੱਗ ਪਈ ਹੈ, ਬਾਈ ਅੱਗ ਨੂੰ ਬੁਝਾ ਰਹੇ ਆ। ਹਾਂ, ਲਓ ਜੀ, ਸ਼ੀਸ਼ਾ ਭੰਨ ਕੇ ਜਿਹੜੀ ਹੁਣ ਜਿਹੜੀ ਅੱਗ ਹੈ ਉਸ ਤੇ ਕਾਬੂ ਪਾਇਆ ਜਾਏਗਾ। ਬਾਈ ਜੀ ਕਹਿੰਦੇ ਕਿ ਸ਼ੀਸ਼ਾ ਗੱਡੀ ਦਾ ਭੰਨ ਦੋ ਤਾਂ ਕਿ ਜਿਹੜੀ ਅੱਗ ਆ ਜਿਹੜੀ ਉਸ ਨੂੰ ਤੇ ਕਾਬੂ ਪਾਇਆ ਜਾ ਸਕੇ। ਮੌਕੇ ਤੇ ਪਹੁੰਚੇ ਨੇ ਚਮਕੌਰ ਸਿੰਘ ਬਰਾੜ, SHO ਥਾਣਾ ਸਿਟੀ ਕੋਟਕਪੂਰਾ। ਲਓ ਜੀ, ਅੱਗ ਕਿਵੇਂ ਲੱਗੀ, ਕਿਉਂ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਇੱਥੇ ਕੂੜਾ ਬਹੁਤ ਸੀਗਾ, ਬਹੁਤ ਸਾਰਾ ਕੂੜਾ ਜਿਹੜਾ ਇੱਥੇ ਸੀ, ਇੱਥੇ ਕੂੜਾ ਹੋਣ ਕਰਕੇ ਇਹਦੀ ਅੱਗ ਲੱਗੀ, ਪਰ ਅੱਗ ਕਿਵੇਂ ਲੱਗੀ ਇਸ ਦਾ ਪਤਾ ਨਹੀਂ ਲਗਾਇਆ ਜਾ ਸਕਿਆ। ਤਾਂ ਮੈਂ ਵਾਰ-ਵਾਰ ਕਹਿ ਰਿਹਾ, ਜਿਹੜੇ ਵੀਰਾਂ ਨੇ ਇੱਥੇ ਪਾਰਕਿੰਗ ਦੇ ਵਿੱਚ ਗੱਡੀਆਂ ਲਾਈਆਂ ਨੇ ਥਾਣਾ ਸਿਟੀ ਦੇ ਨਾਲ ਜੈਤੋ ਰੋਡ ਨੇੜੇ ਬੱਤੀਆਂ ਵਾਲਾ ਚੌਂਕ, ਤਾਂ ਕਿਸੇ ਦੀ ਗੱਡੀ ਉਹ ਆਣ ਕੇ ਵੀਰ ਆਪਣੀ ਗੱਡੀ ਪਾਸੇ ਕਰ ਸਕਦਾ। ਵੈਸੇ ਤਾਂ ਜਿਹੜਾ ਹੈਗਾ ਕਿ ਕਾਬੂ ਪਾ ਲਿਆ ਗਿਆ ਅੱਗ ਤੇ, ਪਰ ਫਿਰ ਵੀ ਇਹਤਿਆਤ ਵਰਤਣ ਦੀ ਲੋੜ ਹੈ। ਤਾਂ ਮੌਕੇ ਤੇ ਬਹੁਤ ਸਾਰੇ ਜਿਹੜੇ ਲੋਕ ਆ ਸ਼ਹਿਰ ਦੇ ਇਕੱਠੇ ਹੋ ਗਏ, ਕਿਉਂਕਿ ਬਹੁਤ ਵੱਡੀ ਇੱਕ ਗੱਲ ਹੋ ਗਈ ਸੀ, ਅੱਗ ਲੱਗੀ, ਗੱਡੀਆਂ ਨੂੰ ਦੂਜਿਆਂ ਨੂੰ ਬਚਾਇਆ ਗਿਆ। ਬਾਈ ਹਥੌੜਾ ਲੈ ਨੇ ਪੁਲਿਸ ਕਰਮੀ ਇੱਕ ਬਾਈ ਲੱਗਦਾ ਸ਼ੀਸ਼ਾ ਭੰਨਣ ਨੂੰ, ਲੱਗਦਾ ਸ਼ੀਸ਼ਾ ਭੰਨ ਕੇ ਅਗਲੇ, ਔਰ ਸ਼ੀਸ਼ਾ ਭੰਨ ਕੇ ਉਹ ਕਹਿ ਰਹੇ ਨੇ ਕਿ ਗੱਡੀ ਦੇ ਥੱਲੇ ਅੱਗ ਹੈਗੀ, ਸ਼ਾਇਦ ਸ਼ੀਸ਼ਾ ਭੰਨਿਆ ਜਾ ਰਿਹਾ ਗੱਡੀ ਦਾ। ਮੈਨੂੰ ਲੱਗਦਾ ਅੱਗ ਹਜੇ ਬੁਝ ਨਹੀਂ ਰਹੀ, ਅੱਗ ਹਜੇ ਚੱਲੀ ਜਾ ਰਹੀ ਇੰਜਨ ਦੇ ਵਿੱਚ। ਜਿਹੜੇ ਫਾਇਰ ਕਰਮੀ ਨੇ ਅੱਗ ਨੂੰ ਬੁਝਾਉਣ ਦੀ ਪੂਰੀ ਮੁਸ਼ੱਕਤ ਕਰ ਰਹੇ ਨੇ, ਤੁਸੀਂ ਦੇਖ ਲਓ, ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਮੁਸ਼ੱਕਤ ਕਰ ਰਹੇ ਨੇ। ਕਿਸੇ ਵਕਤ ਵੀ ਕੋਈ ਗੱਲ ਹੋ ਸਕਦੀ ਹੈ, ਪਰ ਦੇਖੋ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ। ਹਾਂ, DSP sir ਪਹੁੰਚੇ ਨੇ ਥਾਣਾ ਸਿਟੀ ਕੋਟਕਪੂਰਾ ਤੋਂ ਸਾਡੇ ਸ਼ਹਿਰ ਦੇ। ਤਾਂ ਦੇਖੋ ਜਿਹੜੀ ਅੱਗ ਹੈ ਉਹ ਲੱਗੀ ਹੋਈ ਹੈ। ਸਰ,
ਹਲਦੀ ਨਹੀਂ ਪਈ।
ਵੀਡੀਓ ਬਣਾਉਣ ਨਾਲ ਮੁੱਕ ਜੂਗੀ? ਹਾਂ ਬਈ, ਵੀਡੀਓ ਤਾਂ ਇੰਨੀ ਕੁ ਬਹੁਤ ਹੁੰਦੀ ਹੈ।
ਸਰ, ਸਾਡਾ ਕੰਮ ਆ ਜੀ, ਜੋ ਸਾਡਾ ਕੰਮ ਅਸੀਂ ਉਹ ਕਰਨਾ ਸਰ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਫਾਇਰ ਬ੍ਰਿਗੇਡ ਅਧਿਕਾਰੀ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ। ਤਾਂ ਦੇਖ ਲਓ, ਸ਼ਹਿਰ ਵਾਸੀ ਭਾਰੀ ਤਾਦਾਦ ਦੇ ਵਿੱਚ ਇਕੱਠੇ ਹੋ ਗਏ, ਕਿਉਂਕਿ ਘਟਨਾ ਬਹੁਤ ਵੱਡੀ ਵਾਪਰ ਗਈ, ਬਹੁਤ ਵੱਡੀ ਵਾਪਰ ਜਾਣੀ ਸੀਗੀ, ਜਿਹੜਾ ਕਿ ਮੌਕੇ ਤੇ ਗੱਡੀਆਂ ਨੂੰ ਪਾਸੇ ਕਰ ਦਿੱਤਾ ਗਿਆ।
ਹੋਰ।